ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦੀਵਾਨ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਜੋ ਸੰਸਾਰ ਦੇ ਉੱਤੇ ਸਾਂਝੇ ਗੁਰੂ ਹੋ ਕੇ ਅਵਤਾਰ ਧਾਰਨ ਕਰਕੇ ਆਏ, ਜਿਨ੍ਹਾਂ ਨੇ ਸਾਂਝਾ ਉਪਦੇਸ਼ ਦਿੱਤਾ, ਖੱਤਰੀ ਬ੍ਰਾਹਮਣ ਸ਼ੂਦਰ ਵੈਸ਼, ਉਪਦੇਸ਼ ਚੌਂ ਵਰਨਾਂ ਕੋ ਸਾਂਝਾ। 20ਵੀਂ ਸਦੀ ਦੇ ਵਾਰਸ ਬਾਬੂ ਰਜਬ ਅਲੀ ਖਾਨ ਸਾਹੋਕੇ ਵਾਲੇ ਆਪਣੀ ਕਲਮ ਦੇ ਨਾਲ ਇੱਕ ਨਜ਼ਮ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਤੀ ਲਿਖਦੇ ਹੈ। ਉਹਨਾਂ ਦੀ ਕਲਮ ਤੋਂ ਲਿਖੀ ਹੋਈ ਨਜ਼ਮ ਆਪਦੀ ਸੇਵਾ ਵਿੱਚ ਗਿਆਨੀ Bhupinder Singh ਜੀ, ਕਵੀਸ਼ਰ ਮੋਗਾ, ਇਉਂ ਬੇਨਤੀ ਕਰ ਰਿਹਾ। ਦੇਵਾਂ ਕਾ ਵਸਨਾ ਹੱਸ ਹੱਸ ਮੈਂ, ਬੜਾ ਭਰਤਾ ਤਰਜ ਵਿੱਚ ਰਸ ਮੈਂ, ਕਰਾਂ ਪਹਿਲੇ ਗੁਰਾਂ ਦਾ ਜਸ ਮੈਂ, ਮੇਰੀ ਜੀਭ ਕੀ ਸਿਫਤ ਕਰ ਸਕਦੀ ਐ, ਪੈਨ ਲਿਖਦੀ ਰਹੀ ਲਿਖ ਥੱਕਦੀ ਐ। ਲੈ ਲੈ ਉਤਮ ਬਣਸ ਵਿੱਚ ਜਨਮ, ਹੁੰਦਾ ਪਿਤਾ ਦੇ ਦਵਾਰੇ ਧਰਮ, ਪਿੰਡਾ ਨਰਮ ਮਖਮਲੋਂ ਨਰਮ, ਚਿਹਰਾ ਵਾਂਗ ਗੁਲਾਬੀ ਫੁੱਲ ਦੇ ਐ, ਗੁਰੂ ਨਾਨਕ ਸਾਂਝੇ ਕੁੱਲ ਦੇ ਐ। ਗੱਲ ਰੱਬ ਦੇ ਬੰਦੇ ਦੀ ਤੋਰੀ, ਡਾਢੇ ਰੰਗਤ ਬਣਾਤੀ ਗੋਰੀ, ਅੱਖ ਰਸ ਦੀ ਭਰੀ ਕਟੋਰੀ, ਪਿੰਡਿਓਂ ਕਸਤੂਰੀ ਮਹਿਕੇ ਜੀ, ਮੱਥਾ ਚੰਦਰਮਾ ਵਾਂਗੂੰ ਟਹਿਕੇ ਜੀ। ਤਸਵੀਰ ਬਣੀ ਮਨ ਮੋਹਣੀ, ਕੱਦ ਮਿਆਨਾ ਸਜੇ ਖੜੋਣੀ, ਦੰਦ ਰਾਲ ਹੱਦੋਂ ਵੱਧ ਸੋਹਣੀ, ਜਬ ਹੱਸਦੇ ਫਲਾਵਰ ਡੁੱਲਦੇ ਐ, ਗੁਰੂ ਨਾਨਕ ਸਾਂਝੇ ਕੁੱਲ ਦੇ ਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।